ਮੈਂ ਮੰਗੀ ਬੱਗਾ ਪਿੰਡ। ਤੇ ਆਹ ਜੋ ਪਿਛਲੇ ਦਿਨਾਂ ਤੋਂ ਜੋ ਕੁਛ ਚੱਲ ਰਿਹਾ ਵਾ, ਗੱਲਬਾਤ ਹੋ ਰਹੀ ਆ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਬੋਲਣ ਵਾਲੇ ਵੀਰ ਦਾ ਵੀ ਉਹਨੇ ਆਹ ਮੁੱਦਾ ਚੱਕਿਆ ਤੇ ਬੁਲਾਇਆ। ਅਸੀਂ ਵੀ ਕਈ ਚਿਰ ਤੋਂ ਇਹ ਸੋਚਦੇ ਸੀਗੇ ਵੀ ਜੋ ਜੋ ਸਾਡੇ ਨਾਲ ਹੋਇਆ ਉਹ ਕਦੀ ਦੱਸੀਏ ਕਿਸੇ ਨੂੰ। ਜਿੱਦਾਂ ਜਿੱਦਾਂ ਮੇਜਰ ਲੀਗ ਕਬੱਡੀ ਫੈਡਰੇਸ਼ਨ ਬਣੀ, ਕਿਉਂ ਬਣਾਉਣੀ ਪਈ, ਕੀ ਰੀਜ਼ਨ ਸੀਗਾ, ਉਹ ਗੱਲ ਕਦੀ ਮਤਲਬ ਦੱਸਦੇ ਰਹੇ ਆ, ਲੋਕਾਂ ਤੱਕ ਸ਼ਾਇਦ ਨਹੀਂ ਵੀ ਪਹੁੰਚਦੀ ਰਹੀ। ਪਰ ਅੱਜ ਮੈਂ ਉਸੇ ਵਿਸ਼ੇ ਤੇ ਹੀ ਗੱਲ ਕਰੂੰਗਾ ਤੇ ਕੱਲੇ ਕੱਲੇ ਵਿਸ਼ੇ ਤੇ ਗੱਲ ਕਰੂੰਗਾ। ਅਸੀਂ ਜਿੰਨੇ ਵੀ ਪਲੇਅਰ ਸੀਗੇ, ਸੰਦੀਪ, ਮੈਂ, ਹੋਰ ਵੀ ਸਾਰੇ ਪਲੇਅਰ, ਬਹੁਤ ਪਲੇਅਰ ਆ, ਇੱਕ ਦੋ ਜਾਣੇ ਨਹੀਂਗੇ ਅਸੀਂ। ਸਾਰਿਆਂ ਦਾ ਇੱਕ ਸੁਪਨਾ ਸੀਗਾ ਵੀ ਕਬੱਡੀ ਲਈ ਕੁਝ ਕਰਨਾ, ਤਾਂ ਜੋ ਕੱਲ੍ਹ ਨੂੰ ਸਾਡਾ ਆਉਣ ਵਾਲਾ ਭਵਿੱਖ ਵਾ, ਜਿਨ੍ਹਾਂ ਨੇ ਕਬੱਡੀ ਖੇਡਣੀ ਆ ਜਾਂ ਜਿਨ੍ਹਾਂ ਦੇ ਬੱਚੇ ਆਪਣੇ ਜਿਹੜੇ ਹੈਗੇ ਸਾਡੇ ਖੇਡਣ, ਉਹ ਵੀ ਇਸ ਚੀਜ਼ ਨੂੰ ਖੇਡਣ। ਕਿਉਂ ਖੇਡਣ? ਕਿਉਂਕਿ ਇਹਨੇ ਸਾਨੂੰ ਬਹੁਤ ਕੁਝ ਦਿੱਤਾ, ਬੜਾ ਇੱਜ਼ਤ ਮਾਣ ਦਿੱਤਾ। ਪਰ ਕਦੀ ਅਸੀਂ ਸ਼ਾਇਦ ਆਪਣੀ ਗੱਲ ਰੱਖ ਹੀ ਨਹੀਂ ਸਕੇ। ਪਰ ਹੁਣ ਸਾਨੂੰ ਲੱਗਦਾ ਵੀ ਇਹ ਗੱਲ ਸਾਨੂੰ ਕਰਨੀ ਚਾਹੀਦੀ ਆ। ਕਰਨੀ ਇਹ ਸੰਦੀਪ ਵੀ ਵਿਚਾਰਾ ਚਾਹੁੰਦਾ ਸੀਗਾ, ਪਰ ਕਿਸੇ ਨੇ ਉਹਦੀ ਸੁਣੀ ਹੀ ਨਹੀਂ, ਕਦੀ ਦੱਸ ਹੀ ਨਹੀਂ ਸਕੇ ਅਸੀਂ ਵੀ ਅਸੀਂ ਇਹਦੇ ਲਈ ਕੀ ਕੀਤਾ। ਪਰ ਕੋਈ ਨਹੀਂ, ਅੱਜ ਮੈਂ ਵਾਰੀ-ਵਾਰੀ ਦੱਸੂੰਗਾ ਜਿਹੜੇ ਆ ਮੁੱਦੇ ਵੀਰੇ ਨੇ ਉਠਾਲੇ ਆ ਵੀ ਗੈਂਗਸਟਰਾਂ ਦੀ ਸਟਾਰਟਿੰਗ ਕਿੱਥੋਂ ਹੋਈ, ਡੋਪਿੰਗ ਵਾਲਾ ਵੀ, ਕਿਉਂਕਿ ਚਲੋ ਇਹਨੂੰ ਪਤਾ ਹੀ ਨਹੀਂਗਾ ਵਿਚਾਰਾ, ਇਹਤੇ ਤਾਂ ਉਹਨਾਂ ਨੇ ਭਾਰ ਲੱਦ ਦਿੱਤਾ, ਇਹ ਲੈ ਕੇ ਤੁਰ ਪਿਆ ਵਿਚਾਰਾ। ਠੀਕ ਨਹੀਂ? ਪਹਿਲਾਂ ਤਾਂ ਮੈਂ ਇਹਦੇ ਵਾਲੀ ਗੱਲ ਸ਼ੁਰੂ ਕਰਦਾ ਵਾਂ ਵੀ ਇਹਨਾਂ ਸਾਡਾ ਕਦੋਂ ਤੋਂ ਥੋੜ੍ਹਾ ਜਿਹਾ ਅਸੀਂ ਇਹਨੂੰ ਮਿਲੇ ਜਾਂ ਕਿੱਦਾਂ ਜਾਂ ਟੱਕਰੇ, ਗੱਲਬਾਤ ਸ਼ੁਰੂ ਹੁੰਦੀ ਆ। ਪਹਿਲਾਂ ਤਾਂ ਅਸੀਂ ਵੀ ਨਾ ਇੱਥੇ ਟੋਲ ਪਲਾਜ਼ੇ ਤੇ ਸਾਡੇ ਨੇੜੇ ਧਰਨਾ ਲੱਗਾ ਸੀ, ਅਸੀਂ ਵੀ ਉੱਥੇ ਗਏ। ਜਿੱਦਾਂ ਜਿੱਦਾਂ ਵੀ ਸਾਰਿਆਂ ਨੇ ਉਦੋਂ ਧਰਨੇ ਦੇ ਵਿੱਚ ਇਦਾਂ ਸੀਗਾ ਵੀ ਜੋ ਨੇੜੇ ਤੇੜੇ ਜੋ ਵੀ ਹੈਗਾ ਸੀਗਾ ਸਾਰੇ ਜਾਂਦੇ ਸੀਗੇ, ਕਿਉਂਕਿ ਉਹਨੂੰ ਸਾਰੇ ਸਮਰਥਨ ਕਰਦੇ, ਕਿਉਂਕਿ ਉਹ ਇੱਕ ਜਾਣੇ ਲਈ ਨਹੀਂ ਸੀ ਧਰਨਾ, ਉਹ ਸਾਰਿਆਂ ਲਈ ਸੀ, ਪੰਜਾਬ ਲਈ। ਪੰਜਾਬ ਲਈ ਵੀ ਨਹੀਂ ਸੀ, ਉਸ ਪੂਰੇ ਇੰਡੀਆ ਲਈ ਸੀਗਾ। ਉਹਦੇ ਵਿੱਚ ਹਰ ਇੱਕ ਧਰਮ ਦਾ ਬੰਦਾ ਆਇਆ, ਹਰ ਇੱਕ ਪਾਰਟੀ ਦਾ ਬੰਦਾ ਆਇਆ, ਹਰ ਇੱਕ ਬੰਦੇ ਨੇ ਹੀ ਸਹਿਯੋਗ ਦਿੱਤਾ, ਚਾਹੇ ਉਹ ਸਿੱਖ ਹੋਣ, ਹਿੰਦੂ ਹੋਣ, ਮੁਸਲਮਾਨ ਹੋਣ, ਚਾਹੇ ਈਸਾਈ ਹੋਣ, ਸਾਰਿਆਂ ਨੇ ਹੀ ਸਹਿਯੋਗ ਦਿੱਤਾ।
ਇਹ ਜੋ ਕਰਮਕਾਂਡ ਰਚਿਆ ਗਿਆ ਨਾ ਜੀ, ਇਹਦੀ ਜੜ੍ਹ ਜਿਹੜੀ ਆ ਉਹ ਸ਼ੰਭੂ ਉੱਥੇ ਦਿੱਲੀ ਧਰਨੇ ਤੇ ਆ ਜੀ, ਉੱਥੋਂ ਸਟਾਰਟ ਕਰਦੇ ਆ। ਚਲੋ ਅਸੀਂ ਵੀ ਗਏ, ਜਥੇਬੰਦੀਆਂ ਨੂੰ ਮਿਲੇ ਉੱਥੇ, ਜਿੱਦਾਂ ਸਾਰੇ ਜਾਣੇ ਜਾਂਦੇ ਆ, ਅਸੀਂ ਵੀ ਸਹਿਯੋਗ ਕਰਦੇ ਸੀਗੇ। ਪਹਿਲੇ ਦਿਨ ਜਿੱਦਣ ਗਏ ਆ, ਸਾਰੇ ਜਾਣੇ ਉੱਥੇ ਮੰਨ ਲਾ ਲਓ ਵੀ ਉੱਥੇ ਰੁਕੇ ਆ। ਫਿਰ ਹੌਲੀ ਹੌਲੀ ਧਰਨਾ ਚੱਲਿਆ, ਇੱਕ ਦੋ ਦਿਨ ਚੱਲਿਆ। ਕੁਛ ਟਰਾਲੀ ਲਾ ਕੇ ਉੱਥੇ ਜਥੇਬੰਦੀਆਂ ਨੇ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ। ਇਸ ਬੰਦੇ ਨੇ ਆਪਦੀ ਅਲੱਗ ਸਟੇਜ ਲਾਉਣ ਦੀ ਕੋਸ਼ਿਸ਼ ਕੀਤੀ। ਮਤਲਬ ਉੱਥੇ ਕੁਛ ਨਾ ਕੁਛ ਕਰਦਾ ਸੀਗਾ ਹਲਾ ਲਾਲਾ। ਉਦੋਂ ਤੱਕ ਅਸੀਂ ਨਹੀਂ ਗਏ ਸੀ ਉੱਥੇ, ਉਦੋਂ ਤੱਕ ਮਤਲਬ ਰੌਲਾ ਗੋਲਾ ਚੱਲਦਾ ਸੀਗਾ ਥੋੜਾ ਜਿਹਾ। ਫਿਰ ਸਾਨੂੰ ਜਥੇਬੰਦੀਆਂ ਨਾਲ ਗੱਲਬਾਤ ਹੋਈ, ਕਿਉਂਕਿ ਉੱਥੇ ਮੁੰਡੇ ਭਲਵਾਨ ਵੀ ਸੀ, ਨਾਮੀ ਭਲਵਾਨ ਸੀਗੇ ਪੂਰੇ ਟੌਪ ਦੇ, ਵੇਟ ਲਿਫਟਰ ਸੀਗੇ, ਐਥਲੈਟਿਕ ਵਾਲੇ ਬਹੁਤ ਮੁੰਡੇ ਸੀਗੇ, ਇਕੱਲੇ ਕਬੱਡੀ ਵਾਲੇ ਨਹੀਂ ਸੀਗੇ, ਹਾਕੀ ਵਾਲੇ, ਫੁੱਟਬਾਲ ਵਾਲੇ, ਕਿਹੜਾ ਸਪੋਰਟਸਮੈਨ ਉੱਥੇ ਨਹੀਂ ਸੀਗਾ ਜਿਹੜਾ ਉੱਥੇ ਸਾਡੇ ਨਾਲ ਜਿਹਨੇ ਸਾਡਾ ਸਹਿਯੋਗ ਨਹੀਂ ਕੀਤਾ। ਚਲੋ ਕਰਦਿਆਂ ਕਰਾਉਂਦਿਆਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ, ਸਾਨੂੰ ਇੱਥੇ ਥੋੜੀ ਔਖਿਆਈ ਆਉਂਦੀ ਆ, ਵੀ ਤੁਸੀਂ ਮੁੰਡੇ ਥੋੜੇ ਜਿਹੇ ਲਿਆਓ ਤੇ ਇੱਥੇ ਸਿਸਟਮ ਥੋੜਾ ਜਿਹਾ ਦੇਖੋ। ਚਲੋ ਕਰਦੇ ਕਰਾਉਂਦਿਆਂ ਉੱਥੇ ਇਹ ਆਇਆ ਵਾ ਤੇ ਅਸੀਂ ਇਹਨੂੰ ਖਰੇ ਪਹਿਲੇ ਦਿਨ ਬੋਲਣ ਨਹੀਂ ਦਿੱਤਾ ਮੇਰੇ ਹਿਸਾਬ ਨਾਲ, ਜਾਂ ਇਹ ਬੋਲਿਆ ਕੁਝ ਗਲਤ ਹੋਇਆ ਤਾਂ ਅਸੀਂ ਵੀ ਜਥੇਬੰਦੀਆਂ ਨਾਲ ਗੱਲਬਾਤ ਕੀਤੀ ਵੀ ਤੁਸੀਂ ਯਾਰ ਬੋਲਣ ਦਿਓ, ਕਿਉਂ ਨਹੀਂ ਬੋਲਦੇ? ਫਿਰ ਉਹਨਾਂ ਨੇ ਸਾਨੂੰ ਥੋੜਾ ਜਿਹਾ ਦੱਸਿਆ ਵੀ ਇਦਾਂ ਇਦਾਂ ਕਰਕੇ ਆਹ ਚੱਕਰ ਆ, ਵੀ ਇਹ ਥੋੜਾ ਜਿਹਾ ਗਲਤ ਬੋਲਦਾ ਤਾਂ ਤਾਂ ਕਰਕੇ ਇਹਨੂੰ ਰੋਕਣਾ ਪੈਂਦਾ ਥੋੜਾ ਜਿਹਾ, ਕਿਹਾ ਵਾ ਇਹਨੂੰ। ਫਿਰ ਹੌਲੀ ਹੌਲੀ ਗੱਲ ਚੱਲਦਿਆਂ ਚੱਲਦਿਆਂ ਉਦੋਂ ਕੁ ਤੱਕ ਸਾਡੇ ਸਮਝ 'ਚ ਨਹੀਂ ਕੁਝ ਵੀ ਆਉਂਦਾ ਸੀ, ਕਿਉਂਕਿ ਅਸੀਂ ਸਾਰਾ ਕੁਝ ਨਹੀਂ ਪਤਾ ਸੀਗਾ ਸਾਨੂੰ। ਕਰਦਿਆਂ ਕਰਦਿਆਂ ਇੱਕ ਦਿਨ ਇਹਨੇ ਇਹੋ ਜਿਹਾ ਕਰਮ ਕਾਂਡ ਕੀਤਾ ਵੀ ਲਾ ਲਓ ਵੀ ਇਹਨੇ ਬੱਬੂ ਮਾਨ ਨੂੰ ਸੱਦਿਆ, ਸੱਦ ਕੇ ਤੇ ਉੱਥੇ ਸਟੇਜ ਦੇ ਉੱਤੇ ਜਥੇਬੰਦੀਆਂ ਨੇ ਇਹਨੂੰ ਬੈਨ ਕੀਤਾ ਸੀਗਾ ਵੀ ਭਾਈ ਵੀ ਤੂੰ ਬੰਦੇ ਜ਼ਿਆਦਾ ਲੈ ਕੇ ਚੜ੍ਹਦਾ ਤਾਂ ਅਸੀਂ ਚੜ੍ਹਨ ਨਹੀਂ ਦੇਣਾ, ਜਾਂ ਕਿੱਦਾਂ ਵੀ ਤੂੰ ਇਦਾਂ ਨਾ ਕਰ। ਇਹਨੂੰ ਕਿਹਾ ਸੀ ਵੀ ਤੈਨੂੰ ਹੱਲੇ ਸਟੇਜ ਤੇ ਨਹੀਂ ਚੜ੍ਹਨ ਦੇਣਾ, ਕਿਉਂਕਿ ਇੱਕ ਦੋ ਦਿਨ ਪਹਿਲਾਂ ਗਲਤ ਬੋਲ ਗਿਆ ਉੱਥੇ ਕੁਛ। ਇਹਨੇ ਬੱਬੂ ਮਾਨ ਨੂੰ ਲਿਆਂਦਾ, ਬੱਬੂ ਮਾਨ ਨੂੰ ਕੋਈ ਪਤਾ ਨਹੀਂ ਸੀ ਵੀ ਇਹਨੂੰ ਮਨਾ ਕੀਤਾ ਹੋਇਆ ਵਾ। ਚਲੋ ਬੱਬੂ ਮਾਨ ਆਇਆ ਤੇ ਉੱਥੇ ਜਥੇਬੰਦੀਆਂ ਨੇ ਇਹਦਾ ਵਿਰੋਧ ਕੀਤਾ, ਬੱਬੂ ਮਾਨ ਦਾ ਕੋਈ ਵਿਰੋਧ ਨਹੀਂ ਕੀਤਾ। ਇਹ ਬੱਬੂ ਮਾਨ ਨੂੰ ਲੈ ਕੇ ਹੋਰ ਥਾਂ ਸਟੇਜ ਕਿਸੇ ਦੀ ਟਰਾਲੀ ਤੇ ਚੜ੍ਹਿਆ, ਉੱਥੇ ਚੜ੍ਹ ਕੇ ਲੱਲਾ ਲੱਲਾ ਮਚਾਈ, ਐ ਹੋ ਗਿਆ, ਜਿਉਂ ਹੋ ਗਿਆ। ਬਾਅਦ ਚ ਇਹਨੇ ਕੰਮ ਸ਼ੁਰੂ ਕਰਤਾ ਵੀ ਮੈਂ ਸਟੇਜ ਅਲੱਗ ਲਾਉਣੀ ਆ। ਉੱਥੇ ਭੰਡੀ, ਉੱਥੇ ਵਿੱਚ ਇਹ ਕੰਮ ਸ਼ੁਰੂ ਕਰਤਾ, ਕਿਉਂਕਿ ਅਸੀਂ ਉੱਥੇ ਹੀ ਸੀਗੇ।
ਬਾਅਦ ਚੋਂ ਹੀ ਜਥੇਬੰਦੀਆਂ ਵਾਲਿਆਂ ਨਾਲ ਵੀ ਗੱਲ ਕੀਤੀ ਵੀ ਤੁਸੀਂ ਇਹਨੂੰ ਵੀ ਕੀ ਚੱਕਰ ਹੋਇਆ ਵੀ ਤੁਸੀਂ ਬੋਲਣ ਕਿਉਂ ਨਹੀਂ ਦਿੰਦੇ, ਵੀ ਤੁਸੀਂ ਬੱਬੂ ਮਾਨ ਨੂੰ ਕਿਉਂ ਨਹੀਂ ਬੋਲਣ ਦਿੱਤਾ। ਸਾਡੇ ਵੀ ਮਨ 'ਚ ਗੁੱਸਾ ਸੀ। ਫਿਰ ਉਹਨਾਂ ਨੇ ਸਾਨੂੰ ਬਹਿ ਕੇ ਚੰਗੀ ਤਰ੍ਹਾਂ ਸਮਝਾਇਆ ਵੀ ਆਹ ਗੱਲ ਆ, ਆਹ ਚੱਕਰ ਆ, ਵੀ ਇਹ ਓਵਰ ਬੰਦੇ ਲੈ ਕੇ ਉੱਤੇ ਚੜ੍ਹਦਾ, ਇਹਨੂੰ ਇਸੇ ਗੱਲ ਤੋਂ ਕਹਿੰਦੇ ਵੀ ਤੂੰ ਕੱਲਾ ਚੱਲ ਜਾ। ਇਹਨੂੰ ਰੋਕਿਆ ਸੀਗਾ ਅਸੀਂ, ਬੈਨ ਕੀਤਾ ਸੀਗਾ ਵੀ ਇੱਥੋਂ ਉੱਪਰ ਚੜ੍ਹਨ ਨੂੰ ਰੋਕਿਆ ਸੀ। ਪਰ ਅਸੀਂ ਕਿਹਾ ਵੀ ਲੋਕਾਂ ਦੇ ਵਿੱਚ ਤਾਂ ਇਹ ਮੈਸੇਜ ਜਾਂਦਾ ਵਾ ਵੀ ਜਿਹੜੀ ਸੰਗਤ ਵੀ ਆਉਂਦੀ ਜਾਂ ਇੰਨੇ ਲੋਕ ਆਉਂਦੇ ਆ, ਉਹ ਤਾਂ ਦੋ ਫਾੜ ਹੋਈ ਜਾਂਦੇ ਆ, ਜਿਹੜੇ ਬੱਬੂ ਮਾਨ ਦੇ ਫੈਨ ਆ ਉਹ ਦੋ ਫਾੜ ਹੋ ਗਏ ਸਾਰੇ ਜਾਣੇ, ਵੀ ਜਥੇਬੰਦੀਆਂ ਕਿਸੇ ਨੂੰ ਬੋਲਣ ਨਹੀਂ ਦਿੰਦੀਆਂ, ਜਿਹਨੇ ਪੰਜਾਬ ਤੋਂ ਵੀ ਆਉਣਾ ਵਾ ਉਹਨੇ ਵੀ ਨਹੀਂ ਆਉਣਾ। ਇਹਦਾ ਮਤਲਬ ਕੀ ਸੀਗਾ? ਗਲਤ ਪ੍ਰਚਾਰ, ਵੀ ਧਰਨਾ ਖਰਾਬ ਹੋਵੇ। ਫਿਰ ਅਸੀਂ ਬੱਬੂ ਮਾਨ ਬਾਈ ਨਾਲ ਰਾਬਤਾ ਕਾਇਮ ਕੀਤਾ। ਚਲੋ ਸਾਡੀ ਗੱਲਬਾਤ ਹੋਈ, ਗੱਲਬਾਤ ਹੋ ਕੇ ਤੇ ਉਹਨੇ ਵੀ ਇਹ ਕਿਹਾ ਵੀ ਜਥੇਬੰਦੀਆਂ ਨੇ ਬੋਲਣ ਨਹੀਂ ਦੇਣਾ। ਅਸੀਂ ਕਿਹਾ ਨਹੀਂ ਬਾਈ ਜੀ, ਤੁਸੀਂ ਆ ਜਾਓ, ਗੱਲਬਾਤ ਆਪਾਂ ਕਰਦੇ ਆਂ, ਵੀ ਹੋ ਗਈ ਆ, ਕੋਈ ਗੱਲ ਨਹੀਂ ਨਾ। ਫਿਰ ਉਹ ਜਿੱਦਣ ਸਟੇਜ ਤੇ ਬੱਬੂ ਮਾਨ ਆਇਆ ਵਾ, ਇਹਦੇ ਬੰਦੇ ਹਟਦੇ ਨਹੀਂ ਸੀ। ਇਹ ਫੇਰ ਪਤਾ ਨਹੀਂ ਕਿੱਧਰ ਦੀ ਜਾ ਚੜ੍ਹਿਆ ਫਟਾਫਟ, ਇਹਦੇ ਨਾਲ ਵੀ ਚਾਰ ਬੰਦੇ ਸੀਗੇ। ਚਲੋ ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਕਿਸੇ ਰੋਕਦੇ ਨਹੀਂ ਜਾਂ ਕਿੱਦਾਂ ਨਹੀਂ ਕਰਦੇ, ਪਰ ਇਹਨੂੰ ਅਸੀਂ ਰੋਕਿਆ ਵੀ ਚਾਰ ਬੰਦੇ ਜਿਹੜੇ ਨਾਲ ਸਾਡੇ, ਮੈਂ ਨਹੀਂ ਸੀ ਉੱਥੇ, ਸਾਡੇ ਨਾਲ ਦੇ ਮੁੰਡੇ ਸੀਗੇ, ਉਹਨਾਂ ਨੇ ਰੋਕਿਆ। ਤੇ ਰੋਕਿਆ ਤੇ ਇਹਦੇ ਨਾਲ ਦਿਆਂ ਬੰਦਿਆਂ ਨੇ ਸਾਡੇ ਬੰਦਿਆਂ ਨੂੰ ਗਾਲਾਂ ਕੱਢੀਆਂ, ਭਲਵਾਨਾਂ ਨੂੰ। ਕਹਿੰਦੇ ਵੀ ਤੁਹਾਨੂੰ ਦੇਖਦੇ ਆਂ ਬਾਹਰ, ਤੁਸੀਂ ਬਹੁਤ ਜ਼ਿਆਦਾ ਬਣੇ ਫਿਰਦੇ ਆ। ਚਲੋ ਉੱਥੇ ਤੱਤੇ ਘਾਹ ਅਸੀਂ ਵੀ ਉਧਰੋਂ ਆ ਗਏ, ਗੱਲਬਾਤ ਹੋਈ ਤੇ ਇਹਨੇ ਵੀ ਵਿੱਚ, ਇਹ ਵੀ ਸੀਗਾ, ਨਾਲ ਹੀ ਸੀਗਾ ਇਹ, ਇਹ ਵੀ ਡੇਲੇ ਵਿੱਚ ਹੀ ਕੱਢਦਾ ਸੀ। ਚਲੋ ਕਰਕੇ ਅਸੀਂ ਇਹਨਾਂ ਨੂੰ ਉੱਥੇ ਸਾਈਡ ਤੇ ਕਰਕੇ ਇਹਨੂੰ ਇੱਕੋ ਗੱਲ ਹੀ ਸਮਝਾਈ ਵੀ ਨਾ ਗਾਲ ਕੱਢਣੀ ਆ ਤੇ ਨਾ ਸੋਹਣਿਆ ਖਾਣੀ ਆ। ਤੇ ਜਥੇਬੰਦੀਆਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਜਿਹੜਾ ਬੰਦਾ ਕਲਾਕਾਰ ਆਉਂਦਾ ਵਾ ਉਹਨੂੰ ਬੋਲਣ ਦਿਓ, ਖੁੱਲ੍ਹਾ ਟਾਈਮ ਦਿਓ। ਬਹੁਤ ਕਲਾਕਾਰ ਉੱਥੇ ਸਾਡੇ ਕੋਲ ਆਏ, ਅਸੀਂ ਉਹਨਾਂ ਨੂੰ ਕਲਾਕਾਰਾਂ ਨੂੰ ਵੀ ਇਹ ਅਪੀਲ ਕਰਦੇ ਸੀ, ਭਾਜੀ ਵੀ ਤੁਹਾਨੂੰ ਸਾਡੇ ਕੋਲ ਵੀ ਆਉਣ ਦੀ ਲੋੜ ਨਹੀਂ, ਕੋਈ ਇਸ ਚੀਜ਼ ਦੀ ਗੱਲ ਨਹੀਂ ਕਿ ਜਥੇਬੰਦੀਆਂ ਨਾਲ ਗੱਲ ਹੋ ਗਈ ਆ, ਤੁਸੀਂ ਸਿੱਧੇ ਹੀ ਜਾਓ, ਟਾਈਮ ਲਓ ਤੇ ਬੋਲੋ, ਕੋਈ ਤੁਹਾਡਾ ਮਾਈਕ ਨਹੀਂ ਫੜੂਗਾ ਤੁਹਾਡਾ, ਤੁਸੀਂ ਬੋਲੋ, ਲੋਕ ਤੁਹਾਡੇ ਨਾਲ ਆਉਂਦੇ ਆ, ਤੁਹਾਡੇ ਨਾਲ ਜੁੜਦੇ ਆ। ਹੋਰ ਵੀ ਕਈ ਬੰਦੇ ਸੀਗੇ ਜਿਹੜੇ ਆਉਂਦੇ ਸੀਗੇ ਉੱਥੇ ਬੋਲਦੇ ਸੀਗੇ। ਚਲੋ ਕਰਦੇ ਕਰਾਉਂਦਿਆਂ ਇਹ ਰੱਟਾ ਵੱਧਦਾ ਵੱਧਦਾ, ਇਹਨੇ ਬਾਅਦ ਚੋਂ ਸਾਨੂੰ ਫੋਨ ਵੀ ਲਾਏ, ਪੁੱਛ ਲਿਓ ਭਲਾ ਇਹਨੂੰ, ਪਤਾ ਨਹੀਂ ਹੁਣ ਮੁੱਕਰ ਹੀ ਨਾ ਜਾਵੇ। ਇਹਨੇ ਸਾਨੂੰ ਪਹਿਲਾਂ ਤਾਂ ਹੋਰ ਬੰਦੇ ਨੂੰ ਫੋਨ ਲਾਇਆ ਤੇ ਮੁੜ ਕੇ ਫਿਰ ਮੈਨੂੰ ਵੀ ਫੋਨ ਲਾਇਆ, ਕਹਿੰਦਾ ਤੁਸੀਂ ਥੋੜ੍ਹਾ ਜਿਹਾ ਜ਼ਿਆਦਾ ਕਰਦੇ ਆ। ਤੇ ਮੈਂ ਕਿਹਾ ਬਾਈ ਇਦਾਂ ਦੀ ਨਹੀਂ ਕੋਈ ਗੱਲ, ਵੀ ਚਲੋ ਉੱਥੇ ਸਾਡਾ ਕੰਮ ਆ, ਪਰ ਤੇਰੇ ਬੰਦਿਆਂ ਨੇ ਗਾਲ ਕੱਢੀ ਆ, ਗਾਲ ਨਾ ਅਸੀਂ ਖਾਣੀ ਆ ਤੇ ਨਾ ਕੱਢਣੀ ਆ। ਫਿਰ ਮੈਨੂੰ ਕਹਿੰਦਾ ਵੀ ਆਪਾਂ ਆਹਮੋ ਸਾਹਮਣੇ ਹੋ ਜਾਵਾਂਗੇ।
ਚਲੋ ਉਹ ਦਿਨ ਹੀ ਇਦਾਂ ਦੇ ਸੀਗੇ ਵੀ ਮੈਂ ਇਹਨੂੰ, ਮੇਰੇ ਮੂੰਹੋਂ ਵੀ ਐਵੇਂ ਕਹੀਏ ਝੂਠ ਨਹੀਂ ਮਾਰਨਾ, ਵੀ ਇਹੀ ਨਿਕਲਿਆ। ਮੈਂ ਕਿਹਾ ਬਾਈ ਘਰੇ ਦੱਸ ਕੇ ਆਏ ਆ, ਅੰਦੋਲਨ ਦੇ ਵਿੱਚ ਤੁਰੇ ਆ ਜਦੋਂ ਨਾ, ਘਰੇ ਦੱਸਿਆ ਉਹਨਾਂ ਨੂੰ, ਘਰਦਿਆਂ ਨੂੰ ਵੀ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਤੁਸੀਂ ਜੋ ਜਿੱਦਾਂ ਹੈਗਾ ਜ਼ਿੰਦਗੀ ਉਦਾਂ ਹੀ ਜੀ ਲਿਓ, ਵੀ ਇਸ ਚੀਜ਼ ਦਾ ਕੋਈ ਡਰ ਡੁੱਕਰ ਨਹੀਂ, ਵੀ ਘਰੇ ਦੱਸ ਕੇ ਹੀ ਆਏ ਆ ਮੇਰਾ ਵੀਰ। ਪਰ ਤੇਰੇ ਨਾਲ ਅਸੀਂ ਕੋਈ ਲੜਨਾ ਝਗੜਨਾ ਜਾਂ ਦੂਜਾ ਨਹੀਂ ਚਾਹੁੰਦੇ, ਵੀ ਇਹ ਅੰਦੋਲਨ ਆ, ਇਹਦੇ ਵਿੱਚ ਖਰਾਬੀ ਕਰਾਂਗੇ ਚੰਗਾ ਨਹੀਂ ਲੱਗਦਾ ਮੇਰਾ ਵੀਰ। ਤੂੰ ਆਪਣਾ ਕੰਮ ਕਰ, ਅਸੀਂ ਆਪਦਾ ਕਰਦੇ ਆਂ, ਵੀ ਸਾਨੂੰ ਤੇਰੇ ਨਾਲ ਕੋਈ ਇਤਰਾਜ਼ ਨਹੀਂ। ਜਥੇਬੰਦੀਆਂ ਤੈਨੂੰ ਬੁਲਾਉਂਦੀਆਂ, ਬੋਲ ਦੇਣ, ਤੂੰ ਬੋਲੀ ਚੱਲ। ਜੇ ਤੈਨੂੰ ਉਹ ਕਿਸੇ ਚੀਜ਼ ਤੋਂ ਰੋਕਦੇ ਆ, ਤੂੰ ਉੱਥੇ ਮੇਰਾ ਵੀਰ ਰੁਕ ਵੀ ਜਾ ਥੋੜਾ ਜਿਹਾ। ਚਲੋ ਕਰਦੇ ਕਰਾਉਂਦੇ ਆ ਫਿਰ ਕੁਛ ਗਾਂਹ ਚੀਜ਼ ਚੱਲੀ। ਇਹਦੀ ਸੱਚ ਮੇਰੇ ਤੋਂ ਵੀਡੀਓ ਵੀ ਹੈਗੀ ਇੱਕ, ਆਹ ਇਹਦੀ ਵੀਡੀਓ ਵੀ ਇੱਕ ਮੇਰੇ ਕੋਲ ਆ, ਮੈਂ ਆਪਣੇ ਵਾਲੇ ਤੇ ਪਾਉਂਗਾ ਪੇਜ ਦੇ ਵਿੱਚ ਹੀ। ਇਹ ਉੱਥੇ ਵੀ ਗਏ, ਬੈਰੀਅਰ ਤੜਾਇਆ ਇਹਨੇ, ਤੜਾ ਕੇ ਤਾਂ ਆਪ ਪਿੱਛੇ ਨੂੰ ਪਿੰਡ ਨੂੰ ਹੋ ਤੁਰਿਆ। ਹੈਗੀ ਆ, ਮੈਂ ਵੀਡੀਓ ਪਾ ਦੂੰਗਾ, ਉਹ 'ਚ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਲੋਕ ਗਾਂਹ ਨੂੰ ਭਜਾਤੇ, ਆਪ ਸਾਈਡ ਨੂੰ ਹੋਇਆ, ਸਾਈਡ ਦੀ ਮਗਰ ਨੂੰ ਹੋ ਗਿਆ। ਉਦੋਂ ਮੇਰੇ ਹਿਸਾਬ ਨਾਲ 25 ਕੁ 37 ਦਿਨੀ ਜਾਂ ਚੌਂ ਪੰਜੀ ਦਿਨੀ ਜਾਂ ਉਦੋਂ ਪੰਜਾਂ ਛੇਆਂ ਸੱਤਾਂ ਦਿਨਾਂ ਬਾਅਦ ਇਹ ਕੁਛ ਜਦੋਂ ਇਹਨੂੰ ਲੱਗਾ ਵੀ ਨਹੀਂ ਧਰਨਾ ਤਾਂ ਖਰਾਬ ਨਹੀਂ ਹੋਇਆ, ਧਰਨਾ ਸਹੀ ਆ ਬਿਲਕੁਲ, ਤੇ ਉਦੋਂ ਇਹ ਪ੍ਰਗਟ ਹੋ ਗਏ ਫਿਰ। ਚਲੋ ਉੱਥੇ ਹੀ ਗੱਲ ਨਹੀਂ ਰੁਕੀ, ਉੱਥੇ ਵੀ ਥੋੜਾ ਜਿਹਾ ਸੀਗਾ, ਇਹਦੇ ਬੰਦੇ ਸੀਗੇ, ਉਹਨਾਂ ਨਾਲ ਵੀ ਸਾਡੀ ਗੱਲਬਾਤ, ਉਹਨਾਂ ਨੇ ਸਾਨੂੰ ਗਲਤ ਬੋਲਿਆ, ਉੱਥੇ ਵੀ ਸਾਡਾ ਥੋੜਾ ਜਿਹਾ ਹੋਇਆ ਇਹਨਾਂ। ਅਸੀਂ ਫੇਰ ਵੀ ਚਲੋ ਪਾਸਾ ਵੱਟਿਆ ਵੀ ਚੱਲੀਏ, ਨਹੀਂ ਛੱਡੋ ਦਫਾ ਕਰੋ, ਇਹਨਾਂ ਨਾਲ ਨਹੀਂ ਲੜਨਾ, ਅਸੀਂ ਗਏ ਆ। ਬਾਕੀ ਮਨਜੀਤ ਰਾਏ ਨੇ ਆਪਣੀ ਵੀਡੀਓ ਪਾਈ ਆ, ਉਹਦੇ ਵਿੱਚ ਉਹਨੇ ਕਲੀਅਰ ਕਰ ਹੀ ਦਿੱਤਾ। ਪਰ ਇੱਥੇ ਵੀ ਇਹ ਬੰਦਾ ਟਲਿਆ ਨਹੀਂ। ਇਹ ਉਹ ਜੇ ਕਹਿੰਦੇ ਸੁਧਰ ਗਏ, ਸੁਧਰੇ ਸੁਧਰੇ ਕੋਈ ਨਹੀਂ ਇਹ ਸੁਧਰਿਆ, ਸਿਰਫ ਇੱਕ ਮਖੌਟਾ ਪਾਇਆ ਹੋਇਆ ਮੂੰਹ ਤੇ, ਹਰਕਤਾਂ ਇਹਦੀਆਂ ਉਹੀ ਆ ਸਾਰੀਆਂ, ਛੱਡਿਆ ਛੁੱਡਿਆ ਨੇ ਕੁਛ ਨਹੀਂਗਾ, ਐਵੇਂ ਵਹਿਮ ਹੀ ਆ ਲੋਕਾਂ ਦਾ। ਫਿਰ ਸਾਡੇ ਉੱਥੇ ਮੁੰਡੇ ਹੁੰਦੇ ਸੀਗੇ, 26 ਤੋਂ ਬਾਅਦ ਆ ਫਿਰ ਧਰਨਾ ਲੰਮਾ ਚੱਲਿਆ, ਬਹੁਤ ਲੰਮਾ ਚੱਲਿਆ। ਚਲੋ ਸਾਨੂੰ ਪੰਜਾਬ ਆਉਣਾ ਪੈਂਦਾ ਸੀ, ਕੰਮਕਾਰ ਵੀ ਸੀ, ਫਿਰ ਡਿਊਟੀਆਂ ਲਾ ਲਈਆਂ ਬੰਦਿਆਂ ਨੇ ਵੀ ਚਲੋ ਥੋੜੇ ਜਿਹੇ ਬੰਦੇ ਉੱਥੇ ਆ, ਥੋੜੇ ਜਿਹੇ ਆ ਜਾਂਦੇ ਸੀ, ਜਦੋਂ ਲੋੜ ਪੈਂਦੀ ਸਾਰੇ ਚੱਲ ਜਾਂਦੇ ਸੀ ਫੋਨ ਕਰਕੇ ਵੀ ਚੱਲੀਏ ਸਾਰੇ ਜਾਣੇ। ਇੱਕ ਦਿਨ ਸਾਨੂੰ ਫੋਨ ਆਇਆ ਵੀ ਇੱਥੇ ਬੰਦੇ ਆਏ ਸੀਗੇ ਲੱਖੇ ਦੇ, ਤੇ 2 ਦਿਨ ਪਹਿਲਾਂ ਵੀ ਆਉਂਦੇ ਰਹੇ, ਪਹਿਲਾਂ ਵੀ ਆਉਂਦੇ ਰਹੇ, ਤਾਂ ਆਣ ਕੇ ਸਾਡੇ ਬੰਦਿਆਂ ਦੇ ਉਹ ਜਿਹੜੇ ਮੁੰਡੇ ਉੱਥੇ ਬਣਾਉਣ ਵਾਲੇ ਸੀਗੇ, ਉਹਨਾਂ ਦੇ ਇਹਨਾਂ ਦੇ ਬੰਦਿਆਂ ਨੇ ਸਿਰ ਪਾੜੇ। ਉਹ ਸੇਵਾ ਕਰਨ ਵਾਲੇ ਬੰਦੇ ਜਿਹੜੇ ਪ੍ਰਸ਼ਾਦਾ ਪਾਣੀ, 2 ਦਿਨ ਪ੍ਰਸ਼ਾਦਾ ਪਾਣੀ ਵੀ ਛਕ ਕੇ ਗਏ ਉਹਨਾਂ ਕੋਲੋਂ।
ਤੀਜੇ ਦਿਨ ਉਹਨਾਂ ਦੇ ਸਿਰ ਪਾੜੇ ਵਿਚਾਰਿਆਂ ਦੇ। ਉੱਥੇ ਉਹਨਾਂ ਨੇ ਜਦੋਂ ਰੌਲਾ ਰੂਲਾ ਪਾਇਆ ਤੇ ਨੇੜੇ ਹੋਰ ਸੰਗਤ ਸੀਗੀ, ਕੋਈ ਪ੍ਰਸ਼ਾਦੇ ਪਾਣੀ ਛਕਣ ਵਾਲੀ, ਹੋਰ ਵੀ ਟਰਾਲੀਆਂ ਚੋਂ ਬੰਦੇ ਬੁੰਦੇ ਨਿਕਲੇ, ਉਹਨਾਂ ਨੇ ਫੇਰ ਇੱਕ ਫੜ ਲਿਆ। ਉੱਥੇ ਜਿਹੜੀ ਸੰਗਤ ਸੀ ਨਾ, ਜਿਹੜੀ ਉੱਥੇ ਲੰਗਰ ਤੇ ਆਉਂਦੀ ਪ੍ਰਸ਼ਾਦਾ ਪਾਣੀ ਛਕਣ, ਉਹਨਾਂ ਨੇ ਫਿਰ ਛਿੱਲਿਆ ਇਹਨੂੰ। ਉਹਨਾਂ ਨੇ ਵੀ ਇਹ ਗੱਲ ਕਹੀ ਵੀ ਇੱਥੇ ਇਹ ਤਾਂ ਬੰਦੇ ਸੇਵਾ ਕਰਦੇ ਆ, ਵੀ ਇਹ ਤਾਂ ਪ੍ਰਸ਼ਾਦਾ ਪਾਣੀ ਧਰਨੇ 'ਚ ਖਿਲਾਉਂਦੇ। ਇਹਨੂੰ ਪੁੱਛੇ ਵੀ ਉਹਨਾਂ ਨੂੰ ਜਿਹੜੇ ਬੰਦੇ ਸੇਵਾ ਕਰਨ ਡੇ ਆ, ਤੂੰ ਉਹਨਾਂ ਦੇ ਬੰਦਿਆਂ ਆਪਦਿਆਂ ਕੋਲ ਸਿਰ ਪੜਵਾਉਣ ਡਿਆ, ਕਿੱਡਾ ਕੁ ਅਕਲਮੰਦੀ ਦਾ ਕੰਮ ਆ ਯਾਰ। ਉਹ ਕਿਤੇ ਤਾਂ ਖੜ ਜਾ ਯਾਰ ਤੂੰ, ਕਿਤੇ ਵੀ ਨਹੀਂ ਖੜਦਾ ਤੂੰ। ਪਹਿਲਾਂ ਤੂੰ ਕਬੱਡੀ ਖੇਡੀ, ਤੂੰ ਕਹਿੰਦਾ ਵੀ ਮੈਂ ਪੱਟਾਂ ਤੇ ਥਾਪੀਆਂ ਮਾਰੀ ਜਾਂਦਾ, ਕਬੱਡੀ ਖੇਡੀ। ਚੱਲ ਮੈਂ ਆਹ ਗੱਲ ਕਲੀਅਰ ਕਰ ਲਵਾਂ, ਸੱਚ ਚੱਲਿਆ ਵਿੱਚ ਹੀ ਰਹਿ ਗਈ ਹੱਲੇ, ਥਾਪੀ ਵਾਲੀ ਬਾਅਦ ਚੋਂ ਕਰਦਾ। ਫਿਰ ਅਸੀਂ ਬੰਦੇ ਸੱਦੇ ਥੋੜ੍ਹੇ ਜਿਹੇ, ਅਸੀਂ ਉੱਥੇ ਦੂਏ ਦਿਨ ਚੱਲ ਗਏ। ਫਿਰ ਬੰਦੇ ਆਏ, ਜੇ ਬਾਹਲੀ ਗੱਲ ਆ ਨਾਂ ਵੀ ਲੈ ਦੂੰਗਾ ਉਹਨਾਂ ਦਾ, ਉਹਨਾਂ ਨੇ ਵੀ ਆਣ ਕੇ ਕਲੀਅਰ ਕੀਤਾ, ਇਹਦੇ ਹੀ ਬੰਦੇ ਆ ਉਹ। ਜਦੋਂ ਸਾਨੂੰ ਪਤਾ ਲੱਗਾ ਵੀ ਉਹਨਾਂ ਦੇ ਨਾਲ ਕੌਣ ਕੌਣ ਆਉਂਦੇ ਰਹੇ ਸੀ, ਤੇ ਫਿਰ ਉਹ ਗੱਲ ਕਲੀਅਰ ਕਰਾਉਣ ਰੁਪਿੰਦਰ ਜਲਾਲ ਆਇਆ ਸੀ, ਉਹਦੇ ਨਾਲ ਹੋਰ ਵੀ ਮੁੰਡੇ ਆਏ ਸੀਗੇ। ਉਹ ਚਲੋ ਉਹਨੇ ਉੱਥੇ ਗੱਲ ਕਲੀਅਰ ਕਰਾਈ ਸਾਡੀ, ਉਹਨੇ ਵੀ ਦੱਸਿਆ ਸੀ ਵੀ ਬੰਦੇ ਇਹਦੇ ਹੀ ਆ, ਲੱਖੇ ਦੇ। ਬਾਕੀ ਜੇ ਪੁੱਛਣਾ ਵਾ ਕੋਈ ਗੱਲ ਦੀ, ਤੁਹਾਨੂੰ ਲੱਗਦਾ ਵੀ ਝੂਠ ਬੋਲਦਾ, ਤਾਂ ਆਪਣੇ ਮਹਿਰਾਜ ਵਾਲੇ ਬਾਬਾ ਜੀ ਆ, ਮਹਿਰਾਜ ਵਾਲੇ ਬਾਬਾ ਜੀ ਆਪਣੇ, ਜੇ ਇਹ ਗੱਲ ਕਲੀਅਰ ਕਰਨੀ ਹੋਊ, ਬਾਬਾ ਹਰਦੀਪ ਸਿੰਘ ਜੀ, ਉਹਨਾਂ ਕੋਲ ਅਸੀਂ ਗਏ। ਸਾਨੂੰ ਕਿਉਂਕਿ ਫੇਰ ਵੀ ਸ਼ਰਮ ਮਾਰਦੀ ਧਰਨੇ ਦੀ, ਕਿਉਂਕਿ ਇਹ ਤਾਂ ਹਰਕਤਾਂ ਸ਼ੁਰੂ ਤੋਂ ਹੀ ਇਹ ਕਰਦਾ ਆ, ਜੇ ਆਪ ਨਹੀਂ ਕਰਨੀਆਂ ਤੇ ਨਾਲ ਦਿਆਂ ਤੋਂ ਕਰਾ ਦੇਣੀਆਂ। ਤੇ ਉਹਨਾਂ ਕੋਲ ਵੀ ਗਏ ਤੇ ਉਹਨਾਂ ਦੇ ਅੱਗੇ ਵੀ ਅਸੀਂ ਬੇਨਤੀ ਕੀਤੀ ਜੀ ਇਹਨੂੰ ਸਮਝਾਓ ਕੁਛ, ਅਕਲ ਨੂੰ ਹੱਥ ਮਾਰੇ, ਵੀ ਉੱਥੇ ਮੁੰਡੇ ਸੇਵਾ ਕਰਦੇ ਸੀ, ਦੱਸ ਇਹਨੇ ਸਿਰ ਪੜਵਾ ਤੇ ਉਹਨਾਂ ਦੇ, ਕੀ ਲੈਣਾ ਇਸ ਕੰਮ 'ਚੋਂ? ਪਰ ਉਹ ਰੰਜਿਸ਼ ਸਾਡੇ ਨਾਲ ਹੀ ਸੀ ਸਾਰੀ, ਵੀ ਉਹ ਲੰਗਰ ਚੁਕਾਉਣਾ। ਪਰ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਦਾ ਸੀ, ਸਾਡਾ ਕੋਈ ਲੰਗਰ ਨਹੀਂ ਸੀ, ਉਹ ਸੰਗਤ ਦਾ ਲੰਗਰ ਸੀ। ਸੰਗਤ ਦਾ ਹੀ ਉੱਥੇ ਖਾਣ ਜੋ ਵੀ ਰਸਦ ਆਉਂਦੀ ਸੀ, ਉਹ ਸੰਗਤ ਦੀ ਸੀ ਤੇ ਸੰਗਤ ਨੂੰ ਹੀ ਵਰਤਾਇਆ ਜਾਂਦਾ ਸੀ। ਸਾਡਾ ਕੋਈ ਨਹੀਂ ਸੀ, ਮੇਰਾ ਇਕੱਲੇ ਦਾ ਨਹੀਂ ਸੀ। ਜਿੰਨੇ ਵੀ ਆ ਮੈਂ ਨਾਂ ਲਿਆ ਵੀ ਚਲੋ ਭਲਵਾਨ, ਕਬੱਡੀ ਵਾਲੇ, ਫੁੱਟਬਾਲ ਵਾਲੇ, ਹਾਕੀ ਵਾਲੇ, ਸਾਰੇ ਜੋ ਵੀ ਕੋਈ ਰਹਿ ਵੀ ਗਿਆ ਹੋਊਗਾ ਤਾਂ ਬਾਈ ਜੀ ਸਾਰੀ ਸੰਗਤ ਦਾ ਲੰਗਰ ਸੀ, ਸੰਗਤ ਦੀ ਹੀ ਛਕਦੀ ਸੀ ਉੱਥੇ। ਤੇ ਜਿਹੜੇ ਬੰਦੇ ਅੰਦੋਲਨ 'ਚ ਰਹੇ ਆ, ਉਹਨਾਂ ਨੂੰ ਇਹ ਪਤਾ ਵਾ ਕਿ ਜਿੱਦਣ ਧਰਨਾ ਖਤਮ ਹੋਇਆ, ਉਦੋਂ ਵੀ ਬਾਅਦ ਚੋਂ, 2 ਦਿਨ ਬਾਅਦ ਚੋਂ ਲੰਗਰ ਲਿਆਂਦਾ ਚੱਕ ਕੇ, ਜਦੋਂ ਸਾਰੀ ਸੰਗਤ ਉੱਥੋਂ ਤੁਰ ਪਈ।